ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਨਾ, ਹੈਂਡ ਵਰਕ ਦੇ ਸੂਟ ਲੈ ਕੇ ਆਏ ਆ। ਬਹੁਤ ਹੀ ਘੱਟ ਮੇਰੇ ਕੋਲ ਜਿੰਨੇ ਵੀ ਹੈਂਡ ਵਰਕ ਦੇ ਸੂਟ ਰੈਡੀ ਹੁੰਦੇ ਆ, ਸਾਡੇ ਕੋਲ ਹੋ ਕੇ ਜਾਂਦੇ ਨੇ, ਤਾਂ ਉਹਨਾਂ ਦੀਆਂ ਵੀਡੀਓ ਸਾਡੇ ਕੋਲੋਂ ਪੈਣੀਆਂ ਰਹਿ ਜਾਂਦੀਆਂ ਨੇ। ਜਾਂ ਫਿਰ ਕਈ ਵਾਰੀ ਜਿਵੇਂ ਪਿੱਛੇ ਜੇ ਬੱਚਿਆਂ ਨੇ ਗੈਲਰੀ ਮੈਂ ਦੱਸਿਆ ਸੀ ਡਿਲੀਟ ਹੋ ਗਈ, ਤਾਂ ਉਹਦੇ ਵਿੱਚ ਬਹੁਤ ਸੋਹਣੀ USA ਦੀ ਕਮਲਜੀਤ ਭੈਣ ਨੇ, ਉਹਨਾਂ ਦੇ ਸੂਟ ਰੈਡੀ ਹੋ ਕੇ ਗਏ ਸੀ। ਬਹੁਤ ਸੋਹਣੇ ਉਹਨਾਂ ਨੇ ਸੂਟ ਰੈਡੀ ਕਰਾਏ ਸੀ, ਫੁੱਲ ਹੈਵੀ, ਹਨਾ। ਤਾਂ ਉਹ ਵੀ ਉਹ ਸਾਡੇ ਕੋਲ ਡਿਲੀਟ ਹੋ ਗਈਆਂ ਸੀ, ਮੈਂ ਉਹਨਾਂ ਨੂੰ ਮੈਸੇਜ ਕਰਨਾ ਵੀ ਰਹਿ ਗਿਆ। ਤਾਂ ਜੇ ਮੰਗਵਾ ਸਕੀ ਵੀਡੀਓ ਜ਼ਰੂਰ ਮੰਗਵਾ ਕੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਹ ਵਾਲੇ ਸੂਟ ਵੀ। ਤੇ ਇਹ ਅਸੀਂ ਔਨ ਆਰਡਰ ਤੇ ਹੀ ਰੈਡੀ ਕਰਦੇ ਆ, ਇਹ ਨਹੀਂ ਹੈਗਾ ਕਿ ਰੈਡੀ ਕਰਕੇ ਰੱਖ ਲੈਂਦੇ ਆ ਜਾਂ ਕੋਈ ਡਿਜ਼ਾਈਨ ਤੁਹਾਨੂੰ ਨਹੀਂ ਜੀ। ਸਾਡਾ ਕੰਮ ਇੰਨਾ ਕੀ ਆ, ਹਜੇ ਸਟਾਰਟਿੰਗ ਆ। ਹੈਂਡ ਵਰਕ ਦੇ ਕਾਰੀਗਰ ਆਪਣੇ ਖੁਦ ਦੇ ਆ ਜੀ, ਤੇ ਜਿੰਨਾ ਤੁਸੀਂ ਆਰਡਰ ਦੋਗੇ ਨਾਲ ਦੀ ਨਾਲ ਤੁਹਾਨੂੰ ਆਰਡਰ ਆਪਣਾ ਰੈਡੀ ਮਿਲੂਗਾ। ਜਿੱਦਾਂ ਦਾ ਵੀ ਤੁਸੀਂ ਆਪਣਾ ਡਿਜ਼ਾਈਨ ਬਣਾਉਣਾ, ਉਹ ਤੁਸੀਂ ਆਪਣਾ ਡਿਜ਼ਾਈਨ ਬਣਾ ਸਕਦੇ ਹੋ, ਠੀਕ ਹੈ। ਕੰਮ ਸਾਡਾ ਤੁਹਾਨੂੰ ਪੂਰਾ ਤਸੱਲੀ ਵਾਲਾ ਮਿਲੂਗਾ, ਰੇਂਜ ਵੀ ਪੂਰੀ ਰੀਜ਼ਨੇਬਲ ਮਿਲੂਗੀ, ਫੈਬਰਿਕ ਵੀ ਓਰੀਜਨਲ ਮਿਲੂਗਾ। ਇਹ ਨਹੀਂ ਹੈਗਾ ਵੀ ਦੋ ਨੰਬਰੀ ਕੰਮ ਜਾਂ ਫਟਾਫਟ ਜਿਵੇਂ ਹੁੰਦਾ ਵੀ ਕਹਿ ਦਿੰਦੇ ਆ ਨਾ ਵੀ ਠੇਕੇ ਜਿਹੇ ਤੇ ਕੰਮ ਕਰਵਾ ਲਿਆ ਜੀ, ਆਹ ਕੰਮ ਕੱਢ ਦੋ ਸਾਡਾ, ਇਦਾਂ ਨਹੀਂ। ਇੱਕ ਇੱਕ ਟਾਂਕਾ ਜਿਹੜਾ ਤਸੱਲੀ ਦੇ ਨਾਲ ਤੁਹਾਨੂੰ ਸੂਟ ਦੇ ਉੱਪਰ ਲੱਗਿਆ ਮਿਲੂਗਾ, ਕਿਉਂਕਿ ਆਪਾਂ ਕੰਮ ਕਰਦੇ ਹਾਂ ਥੋੜਾ, ਪਰ ਪੂਰਾ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ ਸਾਡਾ। ਇਹ ਹੈਂਡ ਵਰਕ ਦੇ ਪੀਸ ਹੋਏ ਨੇ ਰੈਡੀ, ਜਿਹੜੀ ਅੱਜ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਅਸੀਂ ਇਹ ਵੀਡੀਓ ਅਪਲੋਡ ਕਰ ਦੇਣੀ ਆ, ਕਿਉਂਕਿ ਸਾਡੇ ਕੋਲ ਵੀਡੀਓ ਬਹੁਤ ਹੀ ਘੱਟ ਬਣਦੀ ਆ ਜਦੋਂ ਵੀ ਹੈਂਡ ਵਰਕ ਦੇ ਸੂਟਾਂ ਦੇ ਆਰਡਰ ਆਉਂਦੇ ਆ, ਠੀਕ ਹੈ ਜੀ। ਤੇ ਨਾਲ ਇਹਨਾਂ ਦੇ ਬਹੁਤ ਸੋਹਣੇ ਹੋਏ ਆ ਦੁਪੱਟੇ ਰੈਡੀ। ਸੋ ਇਹਨਾਂ ਵਿੱਚੋਂ ਤੁਹਾਨੂੰ ਕੋਈ ਸੂਟ ਇਹਨਾਂ ਚੋਂ ਪਸੰਦ ਆਉਂਦਾ, ਇਹ ਵਾਲੇ ਡਿਜ਼ਾਈਨ ਪਸੰਦ ਆਉਂਦੇ ਆ, ਤਾਂ ਤੁਸੀਂ ਇਹਨੂੰ ਕਰਵਾ ਸਕਦੇ ਹੋ। ਕਿਸੇ ਵੀ ਕਲਰ ਤੇ ਕਰਵਾਉਣਾ, ਤੁਹਾਡਾ ਆਪਣਾ ਕੋਈ ਵੀ ਕਲਰ ਹੋਊਗਾ ਉਹ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਜਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਲੋ ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਸੂਟ। ਅੱਜ ਕੱਲ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਹੀ ਆ ਰਾਅ ਸਿਲਕ। ਆ ਲਓ, ਖਾਦੀ, ਜਾਣੀ ਕਿ ਕਈ ਭੈਣਾਂ ਇਹਨੂੰ ਖਾਦੀ ਸਮਝਦੀਆਂ ਨੇ, ਖਾਦੀ ਨੂੰ ਛੇਤੀ ਸਮਝ ਆ ਜਾਂਦੀ ਹੈ ਤਾਂ ਆਪਾਂ ਖਾਦੀ ਕਹਿ ਦਿੰਦੇ ਆ, ਬਟ ਖਾਦੀ ਹੁੰਦੀ ਆ ਥੋੜਾ ਜਿਹਾ ਹਾਰਡ ਬੇਸ ਹੁੰਦਾ, ਥੋੜਾ ਜਿਹਾ ਇਹਦੇ ਨਾਲੋਂ ਮੋਟਾ ਹੁੰਦਾ ਸਟੱਫ। ਇਹ ਹੈਗਾ ਰਾਅ ਸਿਲਕ, ਪੂਰਾ ਲਾਈਟ weight ਤੁਹਾਨੂੰ ਸਟੱਫ ਮਿਲੂਗਾ ਬਿਲਕੁਲ। ਜਿਹੜੀਆਂ ਭੈਣਾਂ ਕਹਿੰਦੀਆਂ ਲਾਈਟ weight pure ਚੀਜ਼ ਸਾਨੂੰ ਚਾਹੀਦੀ ਆ, ਇਹ ਉਦਾਂ ਤੁਹਾਨੂੰ ਮਿਲੂਗੀ ਸਾਡੇ ਕੋਲ, ਠੀਕ ਹੈ ਜੀ। ਪਿਓਰ ਸਾਰਾ ਵਿਸਕੋਸ ਆ, ਵਾਈਟ ਹੁੰਦੀ ਆ, ਡਾਈਏਬਲ। ਅਸੀਂ ਖੁਦ ਜਿਹੜਾ ਵੀ ਕਲਰ ਕਹੋਗੇ ਸਾਰੇ ਕਲਰ ਅਵੇਲੇਬਲ ਆ, ਕਿਉਂਕਿ ਅਸੀਂ ਡਾਈ ਕਰਵਾਉਂਦੇ ਆ। ਵਾਈਟ ਸਾਡੇ ਕੋਲ ਅਵੇਲੇਬਲ ਹੁੰਦੀ ਆ, ਐਨੀ ਕਲਰ ਤੁਸੀਂ ਡਾਈ ਕਰਵਾ ਸਕਦੇ ਹੋ, ਯਾਨੀ ਕਿ ਕਿਸੇ ਵੀ ਕਲਰ 'ਚ ਆਪਣਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਪੱਲੇ ਦਾ ਕੰਮ ਆ, ਪੱਲੇ ਦੇ ਉੱਪਰ ਸਾਰਾ ਪੂਰਾ ਹੈਵੀ ਕੰਮ ਆ। ਇਹ ਡਿਜ਼ਾਈਨ ਦੋਨੇ ਹੀ ਕਸਟਮਰ ਦੇ ਆਪਣੇ ਪਸੰਦ ਦੇ ਸੀਗੇ ਜੀ, ਬਹੁਤ ਪਿਆਰੇ, ਬਹੁਤ ਸੋਹਣੇ ਡਿਜ਼ਾਈਨ ਇਹ ਰੈਡੀ ਹੋਏ ਨੇ।
ਜਿਹੜਾ ਪਿਓਰ ਦਾ ਫੈਬਰਿਕ ਆ ਜਾਂਦਾ, ਇਹ ਥੋੜਾ ਜਿਹਾ ਫੈਬਰਿਕ ਹੀ ਕਾਫੀ ਜ਼ਿਆਦਾ ਪ੍ਰੀਮੀਅਮ ਚਲਿਆ ਜਾਂਦਾ। ਸੋ ਬਹੁਤ ਸੋਹਣਾ ਫੈਬਰਿਕ ਲੱਗਿਆ ਹੋਇਆ। ਉੱਪਰ ਤੁਸੀਂ ਦੇਖ ਸਕਦੇ ਹੋ ਸਾਰੇ ਨਿੱਕੀ ਨਿੱਕੀ ਬੂਟੀ ਦਾ ਕੰਮ ਦਿੱਤਾ। ਟੋਟਲੀ ਜਿੰਨਾ ਵੀ ਪੀਸ ਰੈਡੀ ਹੋਇਆ, ਸਾਰਾ ਹੈਂਡ ਦਾ ਪੀਸ ਆ। ਹਰ ਤਰ੍ਹਾਂ ਦਾ ਇਹਦੇ ਵਿੱਚ ਤੁਹਾਨੂੰ ਕੰਮ ਮਿਲੂਗਾ, ਦਬਕੇ ਦਾ ਵੀ ਮਿਲੂਗਾ, ਪਰਲ ਦਾ ਵੀ ਮਿਲੂਗਾ, ਸਿੱਪੀ ਦਾ ਸਾਰਾ ਕੰਮ ਤੁਹਾਨੂੰ, ਨਲਕੀ ਦਾ ਸਾਰੇ ਕੰਮ ਇਹਦੇ ਵਿੱਚ ਮਿਲਣਗੇ। ਬਹੁਤ ਪਿਆਰਾ, ਪੂਰੇ ਵਧੀਆ ਸਾਡੇ ਕੋਲ ਟੌਪ ਦੇ ਕਾਰੀਗਰ ਨੇ ਪੂਰੇ, ਜਿਹੜੇ ਐਨ ਆਪਣਾ ਕੰਮ ਨੂੰ ਪੂਰਾ ਤਸੱਲੀ ਨਾਲ ਆਪਾਂ ਨੂੰ ਕਰਕੇ ਦਿੰਦੇ ਨੇ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਆ, ਜਾਣੀ ਕਿ ਸੂਟ ਨੂੰ ਚਾਰ ਚੰਦ ਲੱਗ ਜਾਂਦੇ ਨੇ ਜਦੋਂ ਸੂਟ ਦੇ ਉੱਪਰ ਕੋਈ ਵੀ ਡਿਜ਼ਾਈਨ ਉਤਰਦਾ, ਅਕੋਰਡਿੰਗ ਟੂ ਡਿਜ਼ਾਈਨ, ਠੀਕ ਹੈ ਜੀ। ਤੇ ਨਾਲ ਇਹਦੇ ਤੁਹਾਨੂੰ ਮਿਲਣਗੇ ਜੀ ਇਦਾਂ ਬਾਹਾਂ ਦੇ ਉੱਪਰ ਕੰਮ, ਇਦਾਂ ਬਾਹਾਂ ਦੇ ਉੱਪਰ ਕੰਮ ਮਿਲੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨਾਲ ਸੇਮ ਨਿੱਕੀ ਨਿੱਕੀ ਬੂਟੀ ਦਾ ਕੰਮ ਬਾਹਾਂ ਦੇ ਉੱਪਰ, ਨਾਲ ਸੇਮ ਸਿੰਪਲ ਬੇਲ ਜਾਂਦੀ ਹੈ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਹੋਇਆ। ਤੇ ਨਾਲ ਇਹਦੇ ਤੁਹਾਨੂੰ ਮਿਲ ਰਿਹਾ ਜੀ ਦੁਪੱਟਾ ਪਿਓਰ ਚਨੂਨ ਦਾ, ਅਸੀਂ ਕਮਲ ਚਨੂਨ ਦਾ ਦੁਪੱਟਾ ਰੱਖਿਆ। ਕਸਟਮਰ ਮਤਲਬ ਕਿ ਥੋੜੇ ਜਿਹੀ ਭੈਣ ਹੈਵੀ ਕਰਕੇ ਉਹਨਾਂ ਨੇ ਇਹਦੀ ਚੌੜਾਈ ਵਗੈਰਾ ਦੁਪੱਟਿਆਂ ਦੀ ਕਿਹਾ ਸੀ ਕਿ ਥੋੜੀ ਜਿਹੀ ਵੱਧ ਹੋਵੇ, ਖੁੱਲੇ ਡੁੱਲੇ ਦੁਪੱਟੇ ਹੋਣ। ਸੋ ਦੁਪੱਟੇ ਪੂਰੇ ਖੁੱਲੇ ਡੁੱਲੇ ਮਿਲ ਰਹੇ ਆ ਤੁਹਾਨੂੰ। ਆ ਲਓ ਜੀ, ਜਿੱਦਾਂ ਦਾ ਤੁਹਾਡੀ ਰਿਕੁਆਇਰ ਹੋ, ਉਦਾਂ ਦੀ ਚੀਜ਼ ਤੁਹਾਡੇ ਤੱਕ ਪਹੁੰਚੂਗੀ, ਠੀਕ ਹੈ ਜੀ। ਇਦਾਂ ਰਹੂਗਾ ਇਹਦਾ ਸਾਰਾ ਦੁਪੱਟੇ ਦੇ ਉੱਪਰ ਸਾਰੀ ਫਿਨਿਸ਼ਿੰਗ ਪੱਟੀ ਦੇ ਨਾਲ ਅਸੀਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਆ। ਦੁਪੱਟਾ ਰੈਡੀ ਆ ਜੀ, ਲੈਸ ਨਾਲ ਦਿੱਤੀ, ਐਡ ਔਨ ਕੀਤੀ ਹੋਈ ਆ। ਸਟਿਚਿੰਗ ਉਹਨਾਂ ਨੇ ਆਪ ਕਰਵਾਉਣੀ ਆ। ਤੇ ਦੁਪੱਟੇ ਵੀ ਬਹੁਤ ਸਰਦਾਰੀ ਲੁੱਕ ਦੇ ਰਹੇ ਨੇ ਤੇ ਬਹੁਤ ਸੋਹਣਾ ਸੂਟ, ਸੂਟ ਬਹੁਤ ਸੋਹਣਾ, ਬਹੁਤ ਪਿਆਰੇ ਦੋਨੇ ਇਹਨਾਂ ਦੇ ਰੈਡੀ ਹੋਏ ਨੇ। ਤੇ ਜਿਹੜਾ ਨੈਕਸਟ ਵਾਲਾ ਸੂਟ ਆ, ਇਹਦੇ ਤਾਂ ਕਿਆ ਕਹਿਣੇ ਆ, ਇੱਕ ਦੂਜੇ ਤੋਂ ਵੱਧ ਕੇ ਨੇ ਦੋਨੇ ਸੂਟ। ਇਹ ਸੂਟ ਪੂਰਾ ਫੁੱਲ ਹੈਵੀ ਬਣਿਆ। ਆ ਲਓ ਜੀ, ਪੂਰਾ ਹੈਵੀ ਸੂਟ ਆ। ਘੇਰਾ ਉਹਨਾਂ ਦਾ ਕਾਫੀ ਜ਼ਿਆਦਾ ਸੀ, ਸੋ ਉਸ ਦੇ ਅਕੋਰਡਿੰਗ, ਕਿਉਂਕਿ ਮੇਜਰਮੈਂਟ ਤੋਂ ਬਾਅਦ ਹੀ ਆਪਾਂ ਨੂੰ ਘੇਰੇ ਵਗੈਰਾ ਦਾ ਸਾਰਾ ਤਸੱਲੀ ਹੁੰਦੀ ਹੈ ਵੀ ਕਿੱਦਾਂ ਮਤਲਬ ਕਿ ਰੈਡੀ ਹੋਣਾ, ਜਦੋਂ ਤੁਹਾਡਾ ਮੇਜਰਮੈਂਟ ਸਾਡੇ ਤੱਕ ਪਹੁੰਚਦਾ। ਇਹਦੇ ਵਿੱਚ ਵੀ ਤੁਹਾਨੂੰ ਕੰਮ ਪੂਰਾ ਵਧੀਆ, ਬਹੁਤ ਪਿਆਰਾ ਕੰਮ ਮਿਲੂਗਾ। ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ। ਇਹਦੇ ਵਿੱਚ ਵੀ ਸਾਰਾ ਦਬਕੇ ਦਾ ਹਰ ਤਰ੍ਹਾਂ ਦਾ ਕੰਮ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਉੱਪਰ ਨਿੱਕੀ ਨਿੱਕੀ ਬੂਟੀ ਵਿੱਚ ਪਾਈ ਹੋਈ ਆ, ਉਹ ਵੀ ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਵੀ ਬਹੁਤ ਪਿਆਰਾ। ਨਾ ਇਹ ਲਾਈਟ ਕਲਰ ਕਹਿ ਸਕਦੇ ਆ, ਨਾ ਇਹਨੂੰ ਡਾਰਕ ਕਹਿ ਸਕਦੇ ਆ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਤੇ ਜਿਹੜਾ ਕੰਮ ਹੋਇਆ ਉਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ, ਇੰਨਾ ਜ਼ਿਆਦਾ ਜਾਣੀ ਕਿ ਕਲਰ ਦੇ ਉੱਪਰ ਵੀ ਇੰਨਾ ਉੱਠ ਕੇ ਆ ਰਿਹਾ। ਬਾਕੀ ਕਾਰੀਗਰ ਨੇ ਵੀ ਪੂਰੀਆਂ ਰੀਝਾਂ ਲਾਤੀਆਂ ਜਾਣੀ ਕਿ ਸੂਟ ਨੂੰ ਰੈਡੀ ਕਰਨ ਚ। ਬਹੁਤ ਸੋਹਣਾ ਸੂਟ ਇਹ ਵਾਲਾ ਰੈਡੀ ਹੋਇਆ।
ਤੇ ਨਾਲ ਇਹਦੇ ਸੇਮ ਬਾਹਾਂ ਦੇ ਉੱਪਰ ਬੇਲ ਜਾਂਦੀ ਹੈ, ਸੇਮ ਬੇਲ ਜਾ ਰਹੀ ਆ ਜੀ ਬਾਹਾਂ ਦੇ ਉੱਪਰ। ਬਹੁਤ ਪਿਆਰੀ, ਬਹੁਤ ਹੀ ਸੋਹਣੀ, ਸਿੰਪਲ ਸੋਬਰ ਸੂਟ ਵੀ ਕਹਿ ਸਕਦੇ ਆ ਤੇ ਪੂਰੇ ਪਾਰਟੀ ਵੀਅਰ ਵੀ। ਇਹ ਜਿਹੜੇ ਤੁਸੀਂ ਆਪਦੀ ਤਸੱਲੀ ਦੇ ਨਾਲ ਹਨਾ ਰੈਡੀ ਕਰਵਾਉਂਦੇ ਹੋ, ਇਹਨਾਂ ਦੇ ਜਿਹੜਾ ਸਟੱਫ ਆ ਉਹਦੀ ਪੂਰੀ ਤਸੱਲੀ ਹੁੰਦੀ ਆ ਜੀ, ਤੇ ਬਾਕੀ ਜਿਹੜਾ ਉੱਤੇ ਕੰਮ ਹੋਇਆ ਉਹਦੀ ਪੂਰੀ ਤਸੱਲੀ ਹੁੰਦੀ ਆ ਵੀ ਜਿਵੇਂ ਮਰਜ਼ੀ ਸੂਟ ਨੂੰ ਹੰਢਾਇਓ, ਕੱਪੜਾ ਕਿਤੇ ਨਹੀਂ ਜਾਂਦਾ। ਬਹੁਤ ਸੋਹਣਾ, ਬਹੁਤ ਪਿਆਰਾ। ਜਿਹਨੂੰ 80 ਗ੍ਰਾਮ ਦੀ ਕਰੇਵ ਆ, ਜਿਵੇਂ ਕਿ ਓਰੀਜਨਲ ਤਾਂ ਕਾਫੀ ਮਹਿੰਗੀ ਆ, ਉਹਦੇ ਵਿੱਚ ਇੱਕ 80 ਗ੍ਰਾਮ ਦੀ ਕਰੇਵ ਜਿਹੜੀ ਆ ਰਹੀ ਆ, ਉਹ ਵਾਲਾ ਆਪਾਂ ਸਟੱਫ ਯੂਜ਼ ਕੀਤਾ। ਸੇਮ ਉਹਦੇ ਵਾਂਗੂ ਜਾਣੀ ਕਿ ਫੀਲ ਆ, ਲੁੱਕ ਦਊਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸਟੱਫ ਆ ਤੇ ਜਿਵੇਂ ਬਿਲਕੁਲ ਲਾਈਟ weight ਆ, ਕੋਈ ਵੀ ਜ਼ਿਆਦਾ ਹੈਵੀ ਨਹੀਂ, ਕੁਛ ਨਹੀਂਗਾ ਤੇ ਵਧੀਆ ਜਾਣੀ ਕਿ ਸਟੱਫ ਆ। ਤੇ ਨਾਲ ਇਹਦੇ ਹੈਗਾ ਪਿਓਰ ਚਨੂਨ ਦਾ ਹੀ, ਕਮਲ ਚਨੂਨ ਦੇ ਆਪਾਂ ਦੁਪੱਟੇ ਰੱਖੇ ਹੋਏ ਨੇ। ਆ ਲਓ ਜੀ, ਇਹਦੀ ਵੀ ਲੰਬਾਈ ਚੌੜਾਈ ਪੂਰੀ ਵਧੀਆ। ਸਾਰੇ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਨਿੱਕੀ ਨਿੱਕੀ ਬੂਟੀ ਦਾ ਕੰਮ ਮਿਲੂਗਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਆ ਲਓ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਤੇ ਹਰੇਕ ਦੁਪੱਟੇ ਨੂੰ ਇਸ ਤਰ੍ਹਾਂ ਫਿਨਿਸ਼ਿੰਗ ਪੱਟੀਆਂ ਦੇ ਨਾਲ, ਲੈਸਿਸ ਦੇ ਨਾਲ ਪ੍ਰੋਪਰ ਰੈਡੀ ਕੀਤਾ ਹੋਇਆ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਕੰਮ ਮਿਲ ਰਿਹਾ, ਨਾਲ ਸੇਮ ਕਲਰ ਦੇ ਦੁਪੱਟੇ ਆ। ਆਲ ਓਵਰ 5 ਮੀਟਰ ਦੇ ਸੂਟ ਆ ਤੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਜਿਹੜੇ ਕਿ ਰੈਡੀ ਹੋਏ ਆ। ਇਸੇ ਤਰ੍ਹਾਂ ਤੁਸੀਂ ਆਪਣਾ ਕੋਈ ਵੀ ਸੂਟ ਰੈਡੀ ਕਰਵਾਉਣਾ, ਤੁਸੀਂ ਬੇਫਿਕਰ ਹੋ ਕੇ ਸਾਨੂੰ ਆਪਣੇ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਆਪਣੇ ਇਹਨਾਂ ਸੂਟਾਂ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਕਰਵਾਉਣਾ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾਉਣਾ, ਤੁਸੀਂ any design, any fabric, any colour ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ ਜਿਹੜੀ ਸਾਨੂੰ ਸੀਗਾ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਈਏ, ਕਿਉਂਕਿ ਜਦੋਂ ਵੀ ਹੈਂਡ ਵਰਕ ਦੇ ਸੂਟ ਆਉਂਦੇ ਆ, ਬਹੁਤ ਕਾਹਲੀ ਦੇ ਵਿੱਚ ਆਉਂਦੇ ਨੇ ਤੇ ਹਰ ਕਸਟਮਰ ਨੂੰ ਇਹ ਹੁੰਦਾ ਵੀ ਬਸ ਫਟਾਫਟ ਰੈਡੀ ਹੋਣ ਤੇ ਅਸੀਂ ਚੱਕ ਕੇ ਲੈ ਜਾਈਏ, ਠੀਕ ਹੈ ਜੀ। ਤੇ ਇਹ ਭੈਣ ਮਤਲਬ ਕਿ ਇੰਡੀਆ ਤੋਂ ਹੀ ਨੇ ਤੇ ਉਹਨਾਂ ਨੇ ਆਰਡਰ ਦਿੱਤਾ ਸੀਗਾ, ਯਾਨੀ ਕਿ ਜਿਨ੍ਹਾਂ ਦੇ ਸੂਟ ਰੈਡੀ ਹੋ ਰਹੇ ਨੇ ਉਹ ਬਾਹਰ ਨੇ ਤੇ ਉਹਨਾਂ ਨੇ ਵੀ ਇੱਕ ਅੱਧੇ ਦਿਨ ਚ ਲੈ ਜਾਣੇ ਆ, ਵਰਤਾਂ ਕਰਕੇ ਥੋੜਾ ਜਿਹਾ ਕਿਉਂਕਿ ਲੇਟ ਹੋ ਗਏ ਸੀਗੇ, ਤਾਂ ਤੁਹਾਡੇ ਤੱਕ ਇਹ ਵੀਡੀਓ ਅਸੀਂ ਸ਼ੇਅਰ ਕਰ ਸਕੇ ਆ। ਸੋ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਓ ਜੇ ਸੂਟ ਸੋਹਣੇ ਲੱਗੇ ਹੋਣ, ਸਾਡਾ ਕੰਮ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ, ਨਵੇਂ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।